ਜੋ ਕੜਾਕੇ ਦੀ ਠੰਡ ਪੈ ਰਹੀ ਹੈ। ਵੱਧ ਤੋਂ ਵੱਧ ਤਾਪਮਾਨ 7 ਡਿਗਰੀ ਤੱਕ ਦੀ ਗਿਰਾਵਟ ਦਰਜ ਕੀਤੀ ਗਈ ਹੈ, ਮਹਿਸੂਸ ਕੀਤੀ ਗਈ ਹੈ। ਜ਼ਿਆਦਾਤਰ ਜ਼ਿਲ੍ਹਿਆਂ 'ਚ ਤਾਪਮਾਨ 8 ਤੋਂ ਲੈ ਕੇ 11 ਡਿਗਰੀ ਵਿਚਾਲੇ ਹੈ ਤੇ ਬਠਿੰਡਾ 'ਚ ਸਭ ਤੋਂ ਘੱਟ ਤਾਪਮਾਨ 4 ਡਿਗਰੀ ਦਰਜ ਕੀਤਾ ਗਿਆ। ਇਸ ਦੇ ਨਾਲ ਹੀ ਆਉਣ ਵਾਲੇ 2 ਦਿਨਾਂ 'ਚ ਵੀ ਪੰਜਾਬ 'ਚ ਜੋ ਕੋਲਡ ਵੇਵ ਹੈ, ਇਸੇ ਤਰੀਕੇ ਨਾਲ ਜਾਰੀ ਰਹੇਗੀ। 5 ਜਨਵਰੀ ਨੂੰ ਵੀ ਕੁਝ ਜ਼ਿਲ੍ਹਿਆਂ 'ਚ ਹਲਕੇ ਮੀਂਹ ਪੈਣ ਦੀ ਸੰਭਾਵਨਾ ਜ਼ਾਹਰ ਕੀਤੀ ਗਈ ਹੈ ਮੌਸਮ ਵਿਭਾਗ ਦੇ ਵੱਲੋਂ। ਚੰਡੀਗੜ੍ਹ ਤੇ ਮੋਗਾ 'ਚ ਵੱਧ ਤੋਂ ਵੱਧ ਅਤੇ ਘੱਟ ਤੋਂ ਘੱਟ ਤਾਪਮਾਨ 'ਚ ਮਹਿਜ਼ 3 ਡਿਗਰੀ ਦਾ ਫਰਕ ਦਰਜ ਕੀਤਾ ਗਿਆ, ਜਿਸ ਕਾਰਨ ਠੰਡ 'ਚ ਵਾਧਾ ਵੇਖਣ ਨੂੰ ਮਿਲ ਰਿਹਾ ਹੈ। ਤੇ ਕੋਹਰੇ ਦੀ ਵਜ੍ਹਾ ਕਰਕੇ ਦੱਸ ਦਈਏ ਕਿ ਟ੍ਰੇਨ ਆਵਾਜਾਈ ਤੇ ਹਵਾਈ ਜਹਾਜ਼ ਦੀ ਆਵਾਜਾਈ ਤੇ ਵੀ ਵੱਡਾ ਇਫੈਕਟ, ਵੱਡਾ ਅਸਰ ਵੇਖਣ ਨੂੰ ਮਿਲਿਆ ਹੈ, ਕਿਉਂਕਿ ਵਿਜ਼ਿਬਿਲਟੀ ਕਾਫੀ ਘੱਟ ਹੋ ਜਾਂਦੀ ਹੈ, ਜਿਸ ਸਭ ਦੇ ਚਲਦੇ ਜੋ ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਸਵੇਰ ਦੇ ਵੇਲੇ ਜਦੋਂ ਤੁਸੀਂ ਟਰੈਵਲ ਕਰ ਰਹੇ ਹੋ ਤੇ ਇਸ ਸਭ ਦੇ ਚਲਦੇ ਜੋ ਲੋਕ ਨੇ ਆਪਣੀ ਗੱਡੀਆਂ ਦੇ ਰਿਫਲੈਕਟਰਸ ਔਨ ਕਰਕੇ ਰੱਖਣ।
ਉੱਤਰ ਭਾਰਤ ਦੇ ਵਿੱਚ ਠੰਡ ਦਾ ਕਹਿਰ ਜਾਰੀ ਹੈ। ਇਸੇ ਨੂੰ ਲੈ ਕੇ ਸੜਕਾਂ ਤੇ ਧੁੰਦ ਦੀ ਚਿੱਟੀ ਚਾਦਰ ਵੀ ਵੇਖਣ ਨੂੰ ਮਿਲ ਰਹੀ ਹੈ। ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਸੜਕਾਂ ਦੇ ਉੱਤੇ ਧੁੰਦ ਦੀ ਚਿੱਟੀ ਚਾਦਰ ਜਿਹੜੀ ਆ ਵਿਖਾਈ ਦੇ ਰਹੀ ਹੈ। ਹਾਲਾਂਕਿ ਸਮਾਂ ਸਵੇਰ ਦਾ ਹੈ, ਪਰ ਸਵੇਰ ਦੇ ਸਮੇਂ ਜ਼ਿਆਦਾਤਰ ਲੋਕ ਸੈਰ ਕਰਨ ਦੇ ਲਈ ਨਿਕਲਦੇ ਨੇ ਔਰ ਆਪਣੇ ਆਪਣੇ ਕੰਮਾਂ ਦੇ ਲਈ ਨਿਕਲਦੇ ਨੇ। ਪਰ ਇਹ ਤਸਵੀਰਾਂ ਲੁਧਿਆਣਾ ਦੇ ਦੱਖਣੀ ਬਾਈਪਾਸ ਦੀਆਂ ਨੇ, ਜਿੱਥੇ ਤਸਵੀਰਾਂ ਵੇਖ ਸਕਦੇ ਹੋ ਕਿ ਉੱਥੇ ਧੁੰਦ ਦੀ ਚਿੱਟੀ ਚਾਦਰ ਜਿਹੜੀ ਹੈ ਉਹ ਜ਼ਰੂਰ ਨਜ਼ਰ ਆ ਰਹੀ ਹੈ ਔਰ ਲੋਕ ਆਪਣੇ ਵਾਹਨਾਂ ਦੀਆਂ ਲਾਈਟਾਂ ਲਗਾ ਕੇ ਆਪਣਾ ਜਿਹੜਾ ਸਮਾਂ ਉਹ ਲੰਘਾਉਂਦੇ ਹੋਏ ਨਜ਼ਰ ਆ ਰਹੇ ਨੇ। ਮੌਸਮ ਵਿਭਾਗ ਦੀ ਮੰਨੀਏ ਤਾਂ ਇਹ ਮੌਸਮ 2 ਤੋਂ 3 ਦਿਨ ਇਸੇ ਤਰੀਕੇ ਦੇ ਨਾਲ ਰਹੇਗਾ। ਯੈਲੋ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਔਰ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੀ ਬੱਦਲਵਾਰੀ ਹੈ, ਇਹ ਦਿਨ ਦੇ ਸਮੇਂ ਜਿਹੜੀ ਆ ਉਹ ਦੇਖਣ ਨੂੰ ਮਿਲੇਗੀ। 2 ਤੋਂ 3 ਦਿਨ ਇਸੇ ਤਰੀਕੇ ਦੇ ਨਾਲ ਜਿਹੜੀ ਹੈ ਬੱਦਲਵਾਰੀ ਦੇਖਣ ਨੂੰ ਮਿਲੇਗੀ ਔਰ ਇਸ ਦੇ ਨਾਲ ਨਾਲ ਸਵੇਰੇ ਅਤੇ ਸ਼ਾਮ ਦੇ ਸਮੇਂ ਜਿਹੜੀ ਧੁੰਦ ਦੀ ਚਿੱਟੀ ਚਾਦਰ ਹੈ ਉਹ ਜ਼ਰੂਰ ਨਜ਼ਰ ਆਵੇਗੀ।
ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ ਔਰ ਕੜਾਕੇ ਦੀ ਠੰਡ ਜਿਹੜੀ ਹੈ ਉਸਨੇ ਵੀ ਦਸਤਕ ਦੇ ਦਿੱਤੀ ਹੈ। ਪਾਰਾ ਅੱਜ ਦੀ ਗੱਲ ਕੀਤੀ ਜਾਵੇ ਤਾਂ 7 ਡਿਗਰੀ ਇਸ ਵੇਲੇ ਬਣਿਆ ਹੋਇਆ ਔਰ ਖਨੌਰੀ ਬਾਰਡਰ ਦੇ ਨੇੜੇ ਅਸੀਂ ਮੌਜੂਦ ਹਾਂ, ਜਿੱਥੇ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਧੁੰਦ ਜਿਹੜੀ ਹੈ ਉਹ ਛਾਈ ਹੋਈ ਹੈ, ਕੋਹਰਾ ਜਿਹੜਾ ਵਾ ਉਹ ਛਾਇਆ ਹੋਇਆ ਵਾ ਔਰ ਇਸੇ ਵਜ੍ਹਾ ਕਰਕੇ ਜਿਹੜੀਆਂ ਗੱਡੀਆਂ ਨੇ, ਜਿਹੜੇ ਵਾਹਨ ਨੇ, ਜਿਹੜੇ ਸਫ਼ਰ ਕਰ ਰਹੇ ਨੇ, ਉਹਨਾਂ ਦੀ ਸਪੀਡ ਵੀ ਸਲੋ ਹੋਈ ਹੈ। ਔਰ ਨਾਲ ਹੀ ਨਾਲ ਕਿਉਂਕਿ ਜਦੋਂ ਇਸ ਤਰੀਕੇ ਦਾ ਕੋਹਰਾ ਹੁੰਦਾ ਹੈ, ਵਿਜ਼ਿਬਿਲਟੀ ਘੱਟ ਹੁੰਦੀ ਹੈ, ਤਾਂ ਗੱਡੀਆਂ ਦੀ ਜਿਹੜੇ ਡਿੱਪਰ ਨੇ, ਗੱਡੀਆਂ ਦੀ ਜਿਹੜੀ ਲਾਈਟ ਹੈ, ਉਸ ਦਾ ਵੀ ਇਸਤੇਮਾਲ ਜਿਹੜਾ ਵਾ ਉਹ ਕਰਨਾ ਜ਼ਰੂਰੀ ਹੁੰਦਾ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਹਾਦਸਾ ਨਾ ਹੋ ਸਕੇ, ਕਿਸੇ ਵੀ ਤਰੀਕੇ ਨਾਲ ਕੋਈ ਐਕਸੀਡੈਂਟ ਨਾ ਹੋ ਸਕੇ। ਔਰ ਲਗਾਤਾਰ ਹੁਣ ਅਗਲੇ ਇੱਕ ਹਫ਼ਤੇ ਠੰਡ ਜਿਹੜੀ ਹੈ ਉਹ ਕੜਾਕੇ ਦੀ ਪੈਣ ਦੀ ਸੰਭਾਵਨਾ ਪੂਰੀ ਤਰੀਕੇ ਦੇ ਨਾਲ ਦੱਸੀ ਜਾ ਰਹੀ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ ਇੱਕ ਹਫ਼ਤਾ ਕੜਾਕੇ ਦੀ ਠੰਡ ਪਏਗੀ, ਧੁੰਦ ਜਿਹੜੀ ਹੈ ਉਹ ਇੱਕ ਹਫ਼ਤਾ ਨਜ਼ਰ ਰਹੇਗੀ ਔਰ ਅੱਜ ਵੀ ਸਾਰਾ ਦਿਨ ਕੋਹਰਾ ਜਿਹੜਾ ਉਹ ਬਣਿਆ ਰਹੇਗਾ। ਤਾਂ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਵਿਜ਼ਿਬਿਲਟੀ ਕਾਫੀ ਜ਼ਿਆਦਾ ਘੱਟ ਨਜ਼ਰ ਆ ਰਹੀ ਹੈ ਔਰ ਨਵੇਂ ਸਾਲ ਦੇ ਮੌਕੇ ਦੇ ਉੱਤੇ ਸਾਲ ਦਾ ਦੂਸਰਾ ਦਿਨ ਔਰ ਕੋਹਰੇ ਨੇ ਜਿਹੜੀ ਹੈ ਉਹ ਦਸਤਕ ਦੇ ਦਿੱਤੀ ਹੈ ਔਰ ਲੋਕ ਜਿਹੜੇ ਨੇ ਜੇਕਰ ਜ਼ਰੂਰੀ ਹੈ ਤਾਂ ਹੀ ਕੋਈ ਲੰਬਾ ਸਫ਼ਰ ਕਰਨ, ਕਿਉਂਕਿ ਕੋਹਰਾ ਜਿਹੜਾ ਉਹ ਜ਼ਿਆਦਾ ਵਧਿਆ ਹੋਇਆ ਔਰ ਖਾਸ ਤੌਰ ਤੇ ਜਦੋਂ ਘਰੋਂ ਬਾਹਰ ਨਿਕਲਣਾ ਹੈ ਤਾਂ ਉਸ ਵੇਲੇ ਟੋਪੀ ਪਾ ਕੇ ਨਿਕਲਣ, ਗਲਵਸ ਪਾ ਕੇ ਨਿਕਲਣ ਔਰ ਕੋਹਰੇ ਦੀ ਵਜ੍ਹਾ ਕਰਕੇ ਖਾਸੀ ਦਿੱਕਤ ਜਿਹੜੀ ਹੈ ਸਫ਼ਰ ਕਰਨ ਵਾਲਿਆਂ ਨੂੰ ਨਜ਼ਰ ਆ ਰਹੀ ਹੈ। ਤਾਂ ਇਸ ਵੇਲੇ ਕੋਹਰੇ ਨੇ ਦਸਤਕ ਜ਼ਰੂਰ ਦਿੱਤੀ ਹੈ, ਠੰਡ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਠੰਡ ਲਗਭਗ 15 ਤੋਂ 20 ਦਿਨ ਲੇਟ ਚੱਲ ਰਹੀ ਹੈ, ਲੇਕਿਨ ਇਸ ਵੇਲੇ ਮੌਸਮ ਜਿਹੜਾ ਵੈ ਉਹ ਬਦਲਿਆ ਬਦਲਿਆ ਨਜ਼ਰ ਆ ਰਿਹਾ ਵੈ। ਔਰ ਇਸ ਮੌਕੇ ਦੇ ਉੱਤੇ ਇਹ ਵੀ ਐਕਸਪਰਟ ਜਿਹੜੇ ਨੇ ਉਹ ਦੱਸਦੇ ਨੇ ਕਿ ਸੈਰ ਜਿਹੜੀ ਸਵੇਰ ਦੀ ਸੈਰ ਹੁੰਦੀ ਹੈ ਉਸ ਨੂੰ ਘਟਾਇਆ ਜਾਵੇ ਔਰ ਆਪਣੇ ਖਾਣ ਪੀਣ ਦਾ ਵੀ ਧਿਆਨ ਜਿਹੜਾ ਵਾ ਉਹ ਦਿੱਤਾ ਜਾਵੇ ਔਰ ਖਾਸ ਤੌਰ ਤੇ ਜਿਹੜੇ ਬਲੱਡ ਪ੍ਰੈਸ਼ਰ ਦੇ ਮਰੀਜ਼ ਨੇ, ਜਿਨ੍ਹਾਂ ਨੂੰ ਕਈ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ, ਉਹ ਘਰੋਂ ਘੱਟ ਬਾਹਰ ਨਿਕਲਣ, ਬਜ਼ੁਰਗ ਘਰੋਂ ਘੱਟ ਬਾਹਰ ਨਿਕਲਣ। ਤਾਂ ਇਸ ਵੇਲੇ ਖਨੌਰੀ ਬਾਰਡਰ ਤੇ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਕੋਹਰੇ ਦੀ ਵਜ੍ਹਾ ਕਰਕੇ ਇੱਥੇ ਮੌਸਮ ਜਿਹੜਾ ਪੂਰੀ ਤਰੀਕੇ ਦੇ ਨਾਲ।
ਪੰਜਾਬ ਦੇ ਵਿੱਚ ਸ਼ੀਤ ਲਹਿਰ ਜਾਰੀ ਹੈ ਤੇ ਗੱਲ ਕਰੀਏ ਪਟਿਆਲਾ ਦੀ ਤਾਂ ਪਟਿਆਲਾ ਦੇ ਵਿੱਚ ਵੀ ਪਿਛਲੇ 2 ਜਾਂ 3 ਦਿਨਾਂ ਤੋਂ ਬੱਦਲਵਾਈ ਹੋਈ ਹੋਈ ਹੈ। ਠੰਡ ਲਗਾਤਾਰ ਵੱਧ ਰਹੀ ਹੈ ਤੇ ਉਹਦਾ ਖਮਿਆਜ਼ਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਜਿਸ ਤਰ੍ਹਾਂ ਬੱਚੇ ਨੇ, ਬਜ਼ੁਰਗ ਨੇ, ਉਹ ਮੌਸਮੀ ਬਿਮਾਰੀਆਂ ਨਾਲ ਪੀੜਤ ਨੇ ਤੇ ਜਿਹੜੇ ਲੋਕ ਨੇ ਨਿੱਜੀ ਕੰਮਾਂ ਕਾਰਾਂ ਤੇ ਜਾਂਦੇ ਨੇ ਉਹਨਾਂ ਨੂੰ ਵੀ ਠੰਡ ਦੇ ਕਰਕੇ, ਖਾਸ ਕਰਕੇ ਜਿਹੜੇ ਦੋ ਪਹੀਆ ਵਾਹਨ ਚਾਲਕ ਨੇ ਉਹਨਾਂ ਨੂੰ ਵੀ ਇਸ ਮੌਸਮ ਦੇ ਵਿੱਚ ਠੰਡ ਦੇ ਕਾਰਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅੱਜ ਦਾ ਜੇ ਤਾਪਮਾਨ ਦੱਸੀਏ ਤਾਂ ਪਟਿਆਲਾ ਦੇ ਵਿੱਚ 8 ਤੋਂ ਲੈ ਕੇ 10 ਡਿਗਰੀ ਤੱਕ ਜਿਹੜਾ ਤਾਪਮਾਨ ਹੈ ਉਹ ਰਿਕਾਰਡ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਜਿਹੜੇ ਹਾਲਾਤ ਨੇ ਬਣੇ ਰਹਿਣਗੇ। ਗੱਲ ਕਰੀਏ ਮੇਨ ਹਾਈਵੇ ਦੀ, ਚਾਹੇ ਸ਼ਹਿਰ ਦੀ ਗੱਲ ਹੋਵੇ ਜਾਂ ਮੇਨ ਹਾਈਵੇ ਦੀ ਹੋਵੇ, ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਜਿਹੜਾ ਸੰਗਰੂਰ ਪਟਿਆਲਾ ਬਾਈਪਾਸ ਹੈ ਉਹਦੇ ਉੱਪਰ ਬੇਸ਼ੱਕ ਧੁੰਦ ਹੈ ਜਿਹੜੀ ਉਹ ਹਜੇ ਨਹੀਂ ਪਈ, ਪਰ ਦੂਰ ਤੱਕ ਬੱਦਲਵਾਈ ਹੋਣ ਕਰਕੇ ਜਿਹੜੀ ਦੂਰ ਦਰੇਡੇ ਤੱਕ ਹੈ ਉਹ ਧੁੰਦ ਨਜ਼ਰ ਆਉਂਦੀ ਹੈ, ਪਰ ਵਾਹਨਾਂ ਲਈ ਇਹ ਫਿਲਹਾਲ ਕੋਈ ਜ਼ਿਆਦਾ ਮੁਸ਼ਕਲ ਪੈਦਾ ਨਹੀਂ ਕਰ ਰਹੀ। ਦੂਜੇ ਪਾਸੇ ਜੇ ਫਸਲਾਂ ਦੇ ਲਈ ਗੱਲ ਕਰੀਏ ਤਾਂ ਫਸਲਾਂ ਦੇ ਲਈ ਜਿਹੜੀ ਇਹ ਹਲਕੀ ਹਲਕੀ ਠੰਡ ਹੈ ਉਹ ਚੰਗੀ ਹੈ, ਪਰ ਜੇਕਰ ਬਾਰਿਸ਼ ਹੁੰਦੀ ਹੈ ਜਾਂ ਧੁੰਦ ਪੈਂਦੀ ਹੈ ਤਾਂ ਕਣਕ ਵਾਸਤੇ ਉਹ ਵੀ ਹਾਨੀਕਾਰਕ ਹੈ। ਖਾਸ ਕਰਕੇ ਜੇ ਪਟਿਆਲਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸਨੌਰ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਕਾਸ਼ਤਕਾਰ ਨੇ ਉਹ ਸਬਜ਼ੀਆਂ ਬੀਜਦੇ ਨੇ ਤੇ ਪਿਛਲੀ ਵਾਰੀ ਜਦੋਂ ਇੱਥੇ ਬਾਰਿਸ਼ ਹੋਈ ਸੀ ਲਗਭਗ 10-15 ਦਿਨ ਪਹਿਲਾਂ ਤਾਂ ਫਸਲਾਂ ਦਾ ਭਾਰੀ ਨੁਕਸਾਨ ਹੋਇਆ ਸੀਗਾ। ਸੋ ਕੁੱਲ ਮਿਲਾ ਕੇ ਜਿਹੜਾ ਮੌਸਮ ਹੈ, ਪਟਿਆਲਾ ਦਾ ਮੌਸਮ ਹੈ, ਉਹ ਬਿਲਕੁਲ ਠੰਡਾ ਹੈ। ਸਕੂਲਾਂ ਦੇ ਵਿੱਚ ਬੇਸ਼ੱਕ ਛੁੱਟੀਆਂ ਹੋ ਚੁੱਕੀਆਂ ਨੇ, ਪਰ ਹਾਲਾਤ ਇਹ ਨੇ ਕਿ ਠੰਡ ਲਗਾਤਾਰ ਵੱਧ ਰਹੀ ਹੈ ਤੇ ਨਵੇਂ ਸਾਲ ਦੀ ਆਮਦ ਤੇ ਵੀ ਪਟਿਆਲਾ ਪੂਰੀ ਤਰ੍ਹਾਂ ਦੇ ਨਾਲ ਠੰਡ ਦੇ ਵਿੱਚ ਜਕੜਿਆ ਰਿਹਾ ਤੇ ਅੱਜ ਵੀ ਸਾਰਾ ਦਿਨ ਤੇ ਆਉਣ ਵਾਲੇ 2 ਜਾਂ 3 ਦਿਨਾਂ ਦੀ ਗੱਲ ਕਰੀਏ, ਜਿਹੜੀ ਜਾਣਕਾਰੀ ਹੈ ਉਹਦੇ ਅਨੁਸਾਰ ਕਿਤੇ ਨਾ ਕਿਤੇ ਜਿਹੜਾ ਮੌਸਮ ਹੈ ਇਸੇ ਤਰ੍ਹਾਂ ਰਹਿਣਾ ਹੈ ਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ, ਜਿਸ ਦੇ ਨਾਲ ਠੰਡ ਦੇ ਵਿੱਚ ਵਾਧਾ ਹੋ ਸਕਦਾ ਹੈ ਤੇ ਲੋਕਾਂ